ਤੈਨੂੰ ਮੰਜ਼ਿਲ ਤੂੰ ਖੁਦ ਅੱਗੋਂ ਲੈਣ ਆਊਗੀ, ਜੱਟਾ ਡੋਲੀ ਨਾ।
5 ਜਨਵਰੀ 2024 ਨੂੰ ਸਾਡੀ ਫਿਲਮ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ, ਜੱਟਾ ਡੋਲੀ ਨਾ। ਇਹ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਐਕਸ਼ਨ ਪਾਰਟ ਗੱਤਕੇ ਤੋਂ ਆਉਂਦਾ।
ਕਿਰਨਦੀਪ, ਮੈਂ ਤੈਨੂੰ ਹਾਰਨਾ ਤਾਂ ਨਹੀਂ ਸਿਖਾਇਆ?
ਤੇ ਅਸੀਂ ਹਾਸੇ ਦੇ ਪਾਤਰ ਨਹੀਂ ਹੈਗੇ ਇਕੱਲੇ, ਸਾਡਾ ਇਤਿਹਾਸ ਬੜਾ ਰਿਚ ਆ।
ਚੈਂਪੀਅਨਸ਼ਿਪ ਜਿੱਤਿਆ ਹੀ ਲੈ।
ਚੈਂਪੀਅਨਸ਼ਿਪ ਜਿੱਤਿਆ ਹੀ ਲੈ। ਮੈਂ ਭਾਬੋ ਜਿੱਤਣ ਬਾਰੇ ਨਹੀਂ ਕਹਿ ਰਿਹਾ, ਚੈਂਪੀਅਨਸ਼ਿਪ ਕੱਪ ਜਿੱਤਣ ਬਾਰੇ ਕਹਿ ਰਿਹਾ।
ਸਰ, ਆਪਣਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਰਾਇਤ ਤੇ 5 ਜਨਵਰੀ 2024 ਨੂੰ ਸਾਡੀ ਫਿਲਮ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ, ਜੱਟਾ ਡੋਲੀ ਨਾ। ਇਹ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਐਕਸ਼ਨ ਪਾਰਟ ਗੱਤਕੇ ਤੋਂ ਆਉਂਦਾ ਤੇ ਗੱਤਕੇ ਨੂੰ ਅਸੀਂ ਲੋਕਾਂ ਦੇ ਸਾਹਮਣੇ ਇੱਕ ਕ੍ਰੀਏਟਿਵ ਵੇ ਦੇ ਵਿੱਚ ਉਹਨੂੰ ਇੱਕ ਲਵ ਸਟੋਰੀ ਦਾ ਇੱਕ ਆਲੇ ਦੁਆਲੇ ਘੁਮਾ ਕੇ ਇੱਕ ਬਹੁਤ ਹੀ ਕ੍ਰੀਏਟਿਵ ਵੇ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਜੀ।
ਟਾਈਟਲ ਦਿੱਤਾ ਗਿਆ ਜੱਟਾ ਡੋਲੀ ਨਾ।
ਜੀ।
ਸਰ, ਕਿੱਥੇ ਫਿਲਮ ਦੇ ਵਿੱਚ ਕੀ ਸਟੋਰੀ ਦਿਖਾਈ ਗਈ ਜਿਹਦੇ ਵਿੱਚ ਜੱਟ ਡੋਲ ਜਾਂਦਾ ਤੇ ਉਹਨੂੰ ਮੋਟੀਵੇਸ਼ਨਲ ਜਿਹੜੀਆਂ ਲਾਈਨਾਂ?
ਜੀ, ਟਾਈਟਲ ਇਟਸੈਲਫ ਬੜਾ ਮੋਟੀਵੇਟਿੰਗ ਹੈ, ਜਿਵੇਂ ਤੁਸੀਂ ਕਿਹਾ ਕਿ ਬਈ ਡੋਲੀ ਨਾ, ਹਨਾ, ਤੇ ਇਹਦੇ ਚ ਇੱਕ ਚੈਲੰਜ ਵੀ ਹੈਗਾ, ਇਹਦੇ ਚ ਇੱਕ ਸਿੱਖ ਵੀ ਹੈਗੀ, ਇਹਦੇ ਚ ਇੱਕ ਇਲਤਜਾ ਵੀ ਹੈਗੀ ਵੀ ਤੁਸੀਂ ਕਦੀ ਵੀ ਟਾਈਮ ਜ਼ਿੰਦਗੀ 'ਚ ਪਵੇ ਤਾਂ ਡੋਲਣਾ ਨਹੀਂ ਹੈ। ਫਿਲਮ ਜਿਹੜੀ ਆ ਉਹ ਇੱਕ ਕਰੈਕਟਰ ਦੀ ਕਹਾਣੀ ਹੈ ਜਿਹੜਾ ਇਵੋਲਵ ਹੋ ਕੇ ਕਿੱਦਾਂ ਗੱਤਕਾ ਉਸ ਕਰੈਕਟਰ ਨੂੰ ਚੁਣਦਾ ਆ ਤੇ ਉਹ ਸਿੱਖਦਾ ਹੈ ਤੇ ਆਪਣੀ ਲਾਈਫ ਬਦਲਦਾ, ਉਹਦੀ ਕਹਾਣੀ ਹੈ ਜੀ।
ਸੋ ਯੂਥ ਨੂੰ ਕਿੰਨੀ ਕੁ ਲੋੜ ਹੈ ਆਪਣੀ ਰਵਾਇਤੀ ਖੇਡਾਂ ਦੇ ਨਾਲ ਜੋੜਨ ਦੀ ਤੇ ਜਿਹੜੀਆਂ ਫਿਲਮਾਂ ਹੈ ਜਿੱਤੀਆਂ ਬਣਦੀਆਂ ਨੇ, ਕਿੰਨੀ ਕੁ ਲੋੜ ਹੈ ਅਜਿਹੇ ਜਿਹੜੇ ਟੌਪਿਕ ਦੇ ਉੱਪਰ ਫਿਲਮਾਂ ਬਣਾਉਣ ਦੀ?
ਜੀ, ਦੋ ਪੱਖੋਂ ਗੱਲ ਕਰਦੇ ਹਾਂ। ਪਹਿਲੀ ਗੱਲ ਅਸੀਂ ਕਰਦੇ ਹਾਂ ਕਿ ਕਿੰਨੀ ਕੁ ਲੋੜ ਹੈਗੀ ਆ ਇਹਦੀ, ਜਿਹੜੇ ਯੂਥ ਇਸ ਗੱਲ ਨੂੰ ਫੜੇ। ਅਸੀਂ ਅਗਰ ਧਾਰਮਿਕ ਪੁਆਇੰਟ ਆਫ View ਨਾਲ ਗੱਲ ਕਰੀਏ ਜਾਂ ਆਪਣੇ ਕਲਚਰ ਦੇ ਪੁਆਇੰਟ ਆਫ View ਨਾਲ ਗੱਲ ਕਰੀਏ ਤਾਂ ਇੱਕ ਜਨਰੇਸ਼ਨ ਦਾ ਅਗਰ ਗੈਪ ਆ ਗਿਆ ਤੇ ਸਾਡੀ ਇਸ ਸਿੱਖ ਸ਼ਸਤਰ ਵਿੱਦਿਆ ਜਿਹੜੀ ਉਹ ਲੁਪਤ ਹੋ ਜਾਣੀ ਹੈ, ਉਹ ਲੋਕਾਂ ਤੱਕ ਪਹੁੰਚਣੀ ਨਹੀਂ ਅਗਲੀ ਜਨਰੇਸ਼ਨ ਤੱਕ। ਉਸ ਕਰਕੇ ਜਨਰੇਸ਼ਨ ਨਵੀਂ ਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਜਿਹੜੀ ਫਿਲਮ ਇੰਡਸਟਰੀ ਦੀ ਅਗਰ ਗੱਲ ਕਰੀਏ ਤਾਂ ਅਸੀਂ ਸਿਰਫ ਕਾਮੇਡੀ ਫਿਲਮਾਂ ਵਾਸਤੇ ਜਾਣੇ ਜਾਂਦੇ ਹਾਂ। ਸਾਊਥ ਦੇ ਲੋਕੀ ਕਹਿੰਦੇ, "यार, आपकी कॉमेडी फिल्मों की ना बहुत बढ़िया होती है, हंसी बड़ी आती है आपको देख के।" ਤੇ ਅਸੀਂ ਹਾਸੇ ਦੇ ਪਾਤਰ ਨਹੀਂ ਹੈਗੇ ਇਕੱਲੇ, ਸਾਡਾ ਇਤਿਹਾਸ ਬੜਾ ਰਿਚ ਆ ਤੇ ਸਾਡੇ ਇਤਿਹਾਸ ਦੇ ਪੰਨੇ ਅਸੀਂ ਲੈ ਕੇ ਆਈਏ ਲੋਕਾਂ ਦੇ। ਸਾਰੀ ਸਾਰੀ ਇੰਡੀਆ ਜਿਹੜੀ ਫਿਕਸ਼ਨ ਤੇ ਕੰਮ ਕਰਦੀ ਹੈ ਤੇ ਸਾਡੇ ਇਤਿਹਾਸ ਦੇ ਵਿੱਚ ਤਾਂ ਯੋਧੇ ਬੜੇ ਪਏ ਆ ਤੇ ਸਾਨੂੰ ਉਸ ਇੱਕ ਛਵੀ ਵੀ ਬਦਲਣੀ ਜ਼ਰੂਰੀ ਹੈ।
ਸੋ 5 ਜਨਵਰੀ ਨੂੰ ਰਿਲੀਜ਼ ਹੋ ਜਾ ਰਹੀ ਹੈ, ਦਰਸ਼ਕਾਂ ਨੂੰ ਕੀ ਅਪੀਲ?
ਜੀ, 5 ਜਨਵਰੀ ਨੂੰ ਫਿਲਮ ਜਿਹੜੀ ਸਾਡੀ ਜੱਟਾ ਡੋਲੀ ਨਾ ਆ ਰਹੀ ਹੈ, ਇਹਦੇ ਵਿੱਚ ਹਰ ਉਮਰ ਵਰਗ ਦੇ ਬੰਦੇ ਵਾਸਤੇ ਇਹ 'ਚ ਕੰਟੈਂਟ ਹੈਗਾ, ਐਂਟਰਟੇਨਮੈਂਟ ਵੀ ਹੈਗਾ। ਤੁਸੀਂ ਆਪਦੇ ਵੱਡੇ, ਆਪਦੇ ਛੋਟਿਆਂ ਨਾਲ ਬੈਠ ਕੇ ਫਿਲਮ ਦੇਖੋਗੇ, ਇੰਜੋਏ ਵੀ ਕਰੋਗੇ, ਕੁਝ ਸਿੱਖੋਗੇ ਵੀ। ਤੇ ਤੁਹਾਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਜੇਕਰ ਆਡੀਅੰਸ ਇਹੋ ਜਿਹੀ ਫਿਲਮਾਂ ਨੂੰ ਜਿਹੜੀ ਆਪਣੇ ਇਤਿਹਾਸ ਨਾਲ ਜਾਂ ਰਿਲੀਜਨ ਨਾਲ ਜਾਂ ਰਵਾਇਤੀ ਖੇਡਾਂ ਦੇ ਨਾਲ ਜੁੜੀ ਹੋਈ ਆ, ਚਾਹੇ ਉਹ ਮੇਰੀ ਹੋਵੇ ਚਾਹੇ ਕੋਈ ਹੋਰ ਬਣਾਵੇ, ਉਹਨੂੰ ਦੇਖਣ ਜ਼ਰੂਰ ਜਾਓ ਤਾਂ ਜੋ ਪ੍ਰੋਡਿਊਸਰ ਨੇ ਉਹ ਇਹੋ ਜਿਹੀ ਫਿਲਮਾਂ ਹੋਰ ਲੈ ਕੇ ਆ ਸਕਣ ਤੇ ਆਡੀਅੰਸ ਜਿਹੜੀ ਹੈ ਉਹ ਇਦਾਂ ਦੀ ਹੋਰ ਚੀਜ਼ਾਂ ਉਹਨਾਂ ਨੂੰ ਦੇਖਣ ਨੂੰ ਮਿਲਣ। ਸਤਿ ਸ਼੍ਰੀ ਅਕਾਲ ਜੀ।